ਅੱਜ ਤੋਂ 12 ਸਾਲ ਪਹਿਲਾਂ 2012 ਦੇ ਵਿੱਚ, 2012 ਦੇ ਵਿੱਚ 5 ਅਗਸਤ ਦੇ ਦਿਨ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਸੀ ਵਿਸਕੌਨਸਨ ਦੇ ਸ਼ਹਿਰ ਓਕ ਕ੍ਰੀਕ ਦੇ ਵਿੱਚ, ਜਿੱਥੇ ਓਕ ਕ੍ਰੀਕ ਗੁਰਦੁਆਰਾ ਸਾਹਿਬ ਵਿਖੇ ਇੱਕ ਵਾਈਟ ਸੁਪਰਮੇਸਿਸਟ, ਇੱਕ ਵਾਈਟ ਅੱਤਵਾਦੀ ਦੇ ਦੁਆਰਾ ਆ ਕੇ ਗੋਲੀकांड ਨੂੰ ਅੰਜਾਮ ਦਿੱਤਾ ਗਿਆ, ਜਿਸ ਦੇ ਵਿੱਚ ਕੁੱਲ 7 ਜਾਣਿਆਂ ਦੀਆਂ ਜਿਹੜੀਆਂ ਉਹ ਮੌਤਾਂ ਹੋਈਆਂ ਸੀਗੀਆਂ। ਇਹ ਆਰਮੀ ਵੈਟਰਨ ਵੀ ਰਿਹਾ ਸੀਗਾ, ਜਿਸ ਨੇ ਆ ਕੇ ਜਿਹੜੀਆਂ ਇਹ ਗੋਲੀकांड ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਦੇ ਵਿੱਚ ਇਸਨੇ ਆਪਣੇ ਆਪ ਨੂੰ ਮਾਰ ਲਿਆ ਸੀਗਾ। ਇਹ 40 ਸਾਲਾ ਵੇਡ ਮਾਈਕਲ ਪੇਜ ਸੀਗਾ, ਜਿਸ ਨੇ 6 ਜਾਣਿਆਂ ਨੂੰ ਉਸ ਟਾਈਮ ਦੇ ਉੱਤੇ ਉੱਥੇ ਹੀ ਮੁਕਾ ਦਿੱਤਾ ਤੇ 4 ਹੋਰ ਜਾਣੇ ਜ਼ਖਮੀ ਕੀਤੇ, ਜਿਨ੍ਹਾਂ ਚੋਂ ਇੱਕ ਜਾਣੇ ਦੀ ਬਾਅਦ ਚ ਮੌਤ ਹੋਈ ਸੀ। ਮਰਨ ਵਾਲਿਆਂ ਦੇ ਵਿੱਚ ਪਰਮਜੀਤ kaur, ਸੁਵੇਗ ਸਿੰਘ ਖੱਤੜਾ, ਸਤਨਾਮ ਸਿੰਘ ਕਾਲੇਕਾ, ਰਣਜੀਤ ਸਿੰਘ, ਸੀਤਾ ਸਿੰਘ, ਪ੍ਰਕਾਸ਼ ਸਿੰਘ ਤੇ ਪੰਜਾਬ ਸਿੰਘ ਜਿਹੜੇ ਉਹਨਾਂ ਦੇ ਨਾਮ ਸੀਗੇ। ਸੋ 2012 ਦੇ ਵਿੱਚ ਇਹ ਜਿਹੜੀ ਘਟਨਾ ਆ ਵਾਪਰੀ ਸੀਗੀ, ਜਿੱਥੇ ਇਸ ਜਿਹੜੇ ਵਾਈਟ ਸੁਪਰੀਮੇਸਿਸਟ ਦੇ ਦੁਆਰਾ ਗੁਰਦੁਆਰੇ ਦੇ ਵਿੱਚ ਆ ਕੇ ਇਹ ਗੋਲੀकांਡ ਨੂੰ ਅੰਜਾਮ ਦਿੱਤਾ ਗਿਆ ਸੀ। ਉੱਥੇ ਉਸ ਟਾਈਮ ਦੇ ਉੱਤੇ ਸੰਗਤ ਤਾਂ ਘੱਟ ਸੀਗੀ, ਪਰ ਫਿਰ ਵੀ ਜਿਹੜੇ ਲੋਕ ਆ ਇੱਧਰ ਸੇਵਾ ਦੇ ਵਿੱਚ ਜਿਹੜੇ ਆਏ ਸੀ ਜਾਂ ਸੇਵਾਦਾਰ ਸੀਗੇ ਜਾਂ ਉੱਥੇ ਜਿਹੜੇ ਲੋਕ ਹੁੰਦੇ ਆ, ਉਹਨਾਂ ਦੇ ਉੱਤੇ ਇਸਨੇ ਹਮਲੇ ਕੀਤੇ। ਕਈਆਂ ਨੇ ਕਈ ਵੱਖ-ਵੱਖ ਥਾਵਾਂ ਦੇ ਉੱਤੇ ਲੁੱਕ ਕੇ ਜਿਹੜੀ ਉਹ ਬਾਅਦ ਦੇ ਵਿੱਚ ਆਪਣੀ ਜਾਨ ਵੀ ਜਿਹੜੀ ਉਹ ਬਚਾਈ ਸੀ। ਪਰ ਉੱਥੇ ਜਿਹੜਾ ਇੱਕ ਪੁਲਿਸ ਵਾਲਾ ਸੀਗਾ, ਉਸਨੇ ਆ ਕੇ ਮੋਹਰੇ ਆ ਕੇ, ਬ੍ਰਾਇਨ ਕਰਕੇ ਉਹਨਾਂ ਦਾ ਸ਼ਾਇਦ ਨਾਮ ਸੀਗਾ, ਮੈਂ ਪੂਰਾ ਨਾਮ ਬ੍ਰਾਇਨ ਮਰਫੀ, ਲਿਊਟੀਨੈਂਟ ਬ੍ਰਾਇਨ ਮਰਫੀ, ਉਹ ਪਹਿਲੇ ਫਸਟ ਰਿਸਪੋਂਡੈਂਟ ਸੀਗੇ ਜਿਨ੍ਹਾਂ ਨੇ ਆ ਕੇ ਇਸ ਗੋਲੀकांਡ ਦੇ ਜਵਾਬ ਦੇ ਵਿੱਚ ਗੋਲੀਆਂ ਜਿਹੜੀਆਂ ਚਲਾਈਆਂ ਸੀ। ਇਵੈਂਚੁਅਲੀ ਉਸ ਅੱਤਵਾਦੀ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਬਾਅਦ ਚ ਮਾਰ ਲਿਆ ਸੀਗਾ।
ਜੀ ਬਿਲਕੁਲ, ਅਗਸਤ 5 2012 ਨੂੰ ਓਕ ਕ੍ਰੀਕ ਗੁਰਦੁਆਰਾ ਸਾਹਿਬ, ਜੋ ਮਿਲਵਾਕੀ ਵਿਸਕੌਨਸਨ ਵਾਲਾ ਏਰੀਆ ਆ, ਉੱਥੇ ਆ, ਤੇ ਉੱਥੇ ਇਸਨੇ ਗੋਲੀਆਂ ਚਲਾ ਕੇ ਸ਼ਰੇਆਮ ਸਿੱਖਾਂ ਨੂੰ ਮਾਰ ਦਿੱਤਾ ਸੀ। ਉਸ ਤੋਂ ਬਾਅਦ ਅਮਰੀਕਾ ਨੇ ਸਿੱਖਾਂ ਦੇ ਹੱਕ ਦੇ ਵਿੱਚ ਬਹੁਤ ਵੱਡਾ ਜਿਹੜਾ ਹਾ ਦਾ ਨਾਅਰਾ ਮਾਰਿਆ ਤੇ ਅਮਰੀਕਾ ਦੇ ਝੰਡੇ ਡਾਊਨ ਰਹੇ ਬਹੁਤ ਲੰਮਾ ਸਮਾਂ, ਲਗਭਗ ਇੱਕ ਹਫ਼ਤਾ। ਤੇ CNN ਵਰਗੇ ਜਿੰਨਾ ਵੀ ਮੀਡੀਆ ਸੀ, ਉਹਨਾਂ ਨੇ ਸਿੱਖਾਂ ਦੇ ਬਾਰੇ ਬਹੁਤ ਜ਼ਿਆਦਾ ਜਿਹੜੀ ਐਜੂਕੇਸ਼ਨ ਦਿੱਤੀ। ਸੋ ਲੋਕਾਂ ਨੂੰ ਪਤਾ ਵੀ ਚੱਲਿਆ ਕਿ ਸਿੱਖ ਕੌਣ ਹੈਗੇ ਆ। ਸੋ ਇਹ 9/11 ਤੋਂ ਬਾਅਦ ਜਦੋਂ ਬਲਬੀਰ ਸਿੰਘ ਸੋਢੀ ਉਹਨਾਂ ਦਾ ਐਰੀਜ਼ੋਨਾ 'ਚ ਕਤਲ ਕੀਤਾ ਗਿਆ ਸੀ, ਉਹਨਾਂ ਨੂੰ ਮੁਸਲਮਾਨ ਸਮਝ ਕੇ, ਉਸ ਤੋਂ ਬਾਅਦ ਦੂਜੀ ਵਾਰੀ ਇਹ ਇੱਕ ਬਹੁਤ ਵੱਡਾ ਜਿਹੜਾ ਸਿੱਖਾਂ ਦੇ ਇਹ ਗੁਰੂ ਘਰ ਦੇ ਉੱਤੇ ਜਿਹੜੇ ਹਮਲਾ ਹੀ ਸੀ, ਆਪਾਂ ਕਹਿ ਸਕਦੇ ਹਾਂ ਗੁਰੂ ਘਰ ਦੇ ਵਿੱਚ ਲੋਕ ਐਤਵਾਰ ਨੂੰ ਗਏ ਹੋ ਸੀਗੇ।
ਬਿਲਕੁਲ ਹਮਲਾ ਸੀਗਾ।
ਸੋ ਅੱਜ 12 ਸਾਲ ਹੋ ਗਏ ਹੈਗੇ ਆ। ਸੋ ਉਹਨਾਂ ਸਾਰੇ ਹੀ ਜਿਹੜੇ ਇਨੋਸੈਂਟ ਜਿਹੜੇ ਸਿੱਖ ਉੱਥੇ ਮਾਰੇ ਗਏ ਸੀ, ਆਪਾਂ ਉਹਨਾਂ ਸਾਰਿਆਂ ਨੂੰ ਯਾਦ ਕਰਦੇ ਹਾਂ। ਨਾਲ ਦੀ ਨਾਲ ਜਿੰਨੀਆਂ ਵੀ ਆਰਗੇਨਾਈਜੇਸ਼ਨਸ ਅਮਰੀਕਾ, ਕੈਨੇਡਾ ਦੇ ਵਿੱਚ ਇੱਥੇ ਦੇ ਲੋਕਾਂ ਨੂੰ, ਇੱਥੇ ਦੀਆਂ ਸਰਕਾਰਾਂ ਨੂੰ ਐਜੂਕੇਟ ਕਰਦੀਆਂ ਆ ਸਿੱਖੀ ਬਾਰੇ, ਉਹਨਾਂ ਦਾ ਸਾਰਿਆਂ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਵੀ ਆ ਤੇ ਸਾਨੂੰ ਇਸੇ ਤਰ੍ਹਾਂ ਜਿਹੜਾ ਆ ਐਕਟਿਵ ਰਹਿਣਾ ਚਾਹੀਦਾ। ਹੁਣ ਤੁਸੀਂ ਦੇਖੋ ਭਈ ਅੱਜ ਤੋਂ 12 ਸਾਲ ਬਾਅਦ, 12 ਸਾਲ ਪਹਿਲਾਂ ਇਹ ਕੁਝ ਵਾਪਰਿਆ ਤੇ ਹਜੇ ਕੁਝ ਦਿਨ ਪਹਿਲਾਂ ਹੀ ਮਿਲਵਾਕੀ ਦੇ ਵਿੱਚ ਜੋ ਰਿਪਬਲਿਕਨ ਪਾਰਟੀ ਦੀ ਕਨਵੈਨਸ਼ਨ ਸੀਗੀ, ਉੱਥੇ ਜਿਹੜੀ ਅਟਾਰਨੀ ਹਰਮੀਤ ਢਿੱਲੋਂ ਉਸਨੇ ਅਰਦਾਸ ਵੀ ਕੀਤੀ ਸੀ ਸਿੱਖਾਂ ਦੀ।
ਬਿਲਕੁਲ।
ਸੋ ਆਪਾਂ ਨੂੰ ਜੋ ਸਿੱਖ ਆਇਡੈਂਟੀਟੀ ਦੇ ਬਾਰੇ, ਸਿੱਖ ਇਸ਼ੂਜ਼ ਬਾਰੇ ਹਰ ਇੱਕ ਅਮਰੀਕਨ ਨੂੰ, ਹਰ ਇੱਕ ਇੱਥੇ ਦੇ ਪੋਲੀਟੀਸ਼ੀਅਨ ਨੂੰ ਐਜੂਕੇਟ ਕਰਨਾ ਚਾਹੀਦਾ ਆ, ਤਾਂ ਕਿ ਜਿਹੜਾ ਅਸੀਂ ਵੀ ਐਜ਼ ਏ ਅਮਰੀਕਨ ਸਿਟੀਜ਼ਨ ਸਾਡੀਆਂ ਕੀ ਜ਼ਰੂਰਤਾਂ ਹੈਗੀਆਂ, ਕੀ ਲੋੜਾਂ ਆ, ਕਿੱਥੇ ਸਾਡੇ ਨਾਲ ਧੱਕਾ ਹੁੰਦਾ ਆ, ਉਹ ਉਹਨਾਂ ਨੂੰ ਪਤਾ ਚੱਲਦਾ ਰਹੇ।
ਰੀਸੈਂਟਲੀ ਹਰਜੋਤ ਸਿੰਘ ਜੀ, ਇਸੀ ਯਾਦ ਦੇ ਵਿੱਚ ਜਦੋਂ I think ਪਿਛਲੇ ਸਾਲ ਇੱਥੋਂ ਜਿਹੜਾ ਮੋਟਰਸਾਈਕਲ ਕਲੱਬ ਵਾਲਿਆਂ ਨੇ ਰਾਈਡ ਕੀਤੀ ਸੀਗੀ, ਉੱਥੇ ਇੱਕ ਆਪਣੇ FBI ਦੇ Punjabi ਏਜੰਟ ਜਿਹੜੇ ਆਏ ਸੀ, ਉਹਨਾਂ ਨੇ ਦੱਸਿਆ ਵੀ ਉਹਨਾਂ ਦੇ ਮਾਤਾ ਪਿਤਾ ਜੀ ਉਸ ਟਾਈਮ ਤੇ ਇਸ ਗੋਲੀਕਾਂਡ ਦੇ ਵਿੱਚ ਮੌਜੂਦ ਸੀਗੇ। ਉਹ ਉੱਥੇ ਕਹਿੰਦੇ ਵੀ ਮੈਨੂੰ ਪਤਾ ਨਹੀਂ ਸੀ ਲੱਗ ਰਿਹਾ ਵੀ ਮੈਂ ਉਸ ਟਾਈਮ ਦੇ ਉੱਤੇ ਕੀ ਕਰਾਂ। ਤੁਹਾਡੇ ਹੱਥ ਬੱਝ ਜਾਂਦੇ ਆ, ਤੁਸੀਂ ਨਮ ਹੋ ਜਾਂਦੇ ਆ, ਤੁਸੀਂ ਸੁੰਨ ਹੋ ਜਾਂਦੇ ਆ, ਤੁਸੀਂ ਕਰੋਗੇ ਤਾਂ ਕਰੋਗੇ ਕੀ? ਜਿੰਨੀ ਦੇਰ ਨੂੰ ਤੁਸੀਂ ਉੱਥੇ ਪਹੁੰਚਣਾ ਆ, ਗੋਲੀਕਾਂਡ ਤਾਂ ਸਕਿੰਟਾਂ ਮਿੰਟਾਂ ਦੇ ਵਿੱਚ ਜਿਹੜੇ ਉਹ ਨਿਬੜ ਜਾਂਦੇ ਆ। ਜੁਆਇੰਟ ਟੈਰਰਿਜ਼ਮ ਟਾਸਕ ਫੋਰਸ ਨੇ ਬਾਅਦ ਚ ਇਸ ਦੀ ਪੂਰੀ ਇਨਵੈਸਟੀਗੇਸ਼ਨ ਕੀਤੀ ਸੀ। ਓਕ ਕ੍ਰੀਕ ਪੁਲਿਸ ਦੇ ਜਿਹੜੇ ਉਸ ਟਾਈਮ ਦੇ ਉੱਤੇ ਚੀਫ ਸੀਗੇ ਜੌਨ ਐਡਵਰਡਸ, ਉਹਨਾਂ ਨੇ ਇਸ ਪੂਰੇ ਇਨਸੀਡੈਂਟ ਨੂੰ ਡੋਮੈਸਟਿਕ ਟੈਰਰਿਜ਼ਮ ਇਨਸੀਡੈਂਟ ਦੇ ਤੌਰ ਦੇ ਉੱਤੇ ਜਿਹੜੀਆਂ ਮੁੱਢਲੀਆਂ ਸਟੇਜਿਸ ਦੇ ਵਿੱਚ ਇਨਵੈਸਟੀਗੇਸ਼ਨ ਨੂੰ ਜਿਹੜਾ ਉਹ ਦੇਖਿਆ ਸੀਗਾ। ਬਾਅਦ ਦੇ ਵਿੱਚ ਓਕ ਕ੍ਰੀਕ ਪੁਲਿਸ ਨੇ ਇਹ ਜਿਹੜੀ ਪੂਰੀ ਇਨਵੈਸਟੀਗੇਸ਼ਨ ਆ FBI ਦੇ ਹੱਥੇ ਜਿਹੜੀ ਉਹ ਦਿੱਤੀ ਸੀਗੀ। ਇਹ ਵਾਈਟ ਸੁਪਰੀਮੇਸਿਸਟ ਗਰੁੱਪ ਦਾ ਬੰਦਾ ਸੀਗਾ ਵੇਡ ਪੇਜ, ਜਿਸ ਦੀ ਜਿਹੜੀ ਰੇਸ਼ੀਅਲ ਮੋਟੀਵੇਸ਼ਨ ਸੀਗੀ ਵੀ ਉਹ ਦੂਜੇ ਨਸਲ ਦੇ ਲੋਕਾਂ ਦੇ ਨਾਲ ਉਸ ਦੀ ਨਫ਼ਰਤ ਸੀ, ਉਸੇ ਦੇ ਤਹਿਤ ਹੀ ਇਸ ਨੇ ਜਿਹੜਾ ਇਹ ਹਮਲਾ ਗੁਰਦੁਆਰਾ ਸਾਹਿਬ ਦੇ ਉੱਤੇ ਕੀਤਾ ਸੀ। ਉਸ ਟਾਈਮ ਦੇ ਉੱਤੇ ਪ੍ਰੈਜ਼ੀਡੈਂਟ ਬਰਾਕ ਓਬਾਮਾ ਸੀ ਤੇ I think Ryan ਹੁੰਦੇ ਸੀਗੇ, I think ਉਧਰੋਂ ਸੈਨੇਟਰ ਜਾਂ ਹਾਊਸ ਦੇ ਸਪੀਕਰ ਹੁੰਦੇ ਸੀਗੇ ਉਸ ਟਾਈਮ ਦੇ ਉੱਤੇ, ਪਾਲ ਰਾਇਨ ਜਿਹੜੇ ਹਾਊਸ ਸਪੀਕਰ ਵਿਸਕੌਨਸਨ ਤੋਂ।
ਪਾਲ ਰਾਇਨ ਹਾਊਸ ਸਪੀਕਰ ਸੀ ਵਿਸਕੌਨਸਨ ਦੇ।
ਸੋ ਉਹਨਾਂ ਨੇ ਵੀ ਉੱਥੇ ਆਏ। ਸੋ ਲੋਕਾਂ ਦੇ ਵਿੱਚ ਵਾਹਵਾ ਕਹਿ ਸਕਦੇ ਆ ਚਰਚਾ ਤਾਂ ਜਿਹੜੀ ਇਸ ਦੀ ਜਿਹੜੀ ਉਹ ਹੋਈ ਆ, ਪਰ ਇਹ ਆ ਵੀ ਆਪਾਂ ਨੂੰ ਇਹਨਾਂ ਸਾਰੇ ਇਨਸੀਡੈਂਟਸ ਤੋਂ ਇੱਕ ਤਾਂ ਆਪਣੀ ਸਿਕਿਉਰਿਟੀ ਸੇਫਟੀ ਨੂੰ ਲੈ ਕੇ ਖੁਦ ਆਪਾਂ ਕੀ ਕਰ ਸਕਦੇ ਆ, ਉਹ ਜਿਹੜਾ ਉਹ ਕੰਮ ਕਰਨਾ ਚਾਹੀਦਾ ਆ, ਤੇ ਨਾਲ ਦੇ ਨਾਲ ਅਜਿਹੇ ਮਾਮਲਿਆਂ ਦੇ ਵਿੱਚ ਕੁਝ ਅਜਿਹੇ ਲਾ ਮੇਕਿੰਗ ਦੇ ਵਿੱਚ ਵੀ ਲਾ ਮੇਕਰਸ ਦੇ ਕੋਲੋਂ ਵੀ ਕੋਈ ਅਜਿਹੇ ਕਾਨੂੰਨ ਜਿਹੜੇ ਹੋਣੇ ਚਾਹੀਦੇ ਆ ਵੀ ਅਜਿਹੇ ਮਾਮਲਿਆਂ ਨੂੰ ਜਿਹੜਾ ਸਖਤੀ ਦੇ ਨਾਲ ਜਿਹੜਾ ਉਹ ਨਜਿੱਠਿਆ ਜਿਹੜਾ ਹੋ ਜਾਵੇ। ਸੋ ਚਾਹੇ ਉੱਥੇ ਉਦੋਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਸੀਗੇ, ਲੰਗਰ ਦੀ ਸੇਵਾ ਦੇ ਵਿੱਚ ਲੱਗੇ ਹੋਏ ਸੀਗੇ ਲੋਕ, ਤੇ ਜਾਂ ਫਿਰ ਉੱਥੋਂ ਦੇ ਜਿਹੜੇ ਉਹ ਪ੍ਰਧਾਨ ਸੀਗੇ ਜਾਂ ਮੁੱਖ ਸੇਵਾਦਾਰ ਸੀਗੇ, ਇੱਦਾਂ ਸੀਗੇ, ਉਹਨਾਂ ਜਿਹੜੇ ਜਿਹੜੇ ਵੀ ਉੱਥੇ ਮੌਜੂਦ ਸੀਗੇ ਉਹ ਇਸ ਦੀ ਗੋਲੀ ਦਾ ਕਈ ਜਣੇ ਉਹ ਸ਼ਿਕਾਰ ਹੋਏ ਸੀ। ਲੈਫਟੀਨੈਂਟ ਜਿਹੜੇ ਬ੍ਰਾਇਨ ਮਰਫੀ, ਉਹਨਾਂ ਨੇ ਗੋਲੀਆਂ ਜ਼ਰੂਰ ਚਲਾਈਆਂ ਸੀਗੀਆਂ ਇਸ ਦੇ ਉੱਤੇ ਆਪ ਵੀ ਉਹ ਬਹੁਤ ਬੁਰੀ ਤਰ੍ਹਾਂ ਇਸ ਦੇ ਵਿੱਚ ਉਹ ਫੱਟੜ ਹੋਏ ਸੀ। ਬਾਅਦ ਦੇ ਵਿੱਚ ਮਰਫੀ ਹੁਣਾਂ ਨੂੰ ਸਿੱਖ ਕਮਿਊਨਿਟੀ ਦੇ ਦੁਆਰਾ ਕਾਫੀ ਜ਼ਿਆਦਾ ਜਿਹੜਾ ਆ ਉਹ ਇਨਾਮ ਵੀ ਜਿਹੜਾ ਉਹ ਦਿੱਤਾ ਗਿਆ, ਫੰਡ ਰੇਜ਼ਿੰਗ ਵੀ ਕੀਤੀ ਗਈ। ਲੱਖ ਡਾਲਰ ਜਿਹੜਾ ਉਹ ਫੰਡ ਰੇਜ਼ ਕਰਕੇ ਉਹਨਾਂ ਨੂੰ ਉਸ ਟਾਈਮ ਦੇ ਉੱਤੇ ਦਿੱਤਾ ਗਿਆ। ਸਿੱਖ ਫਾਰ ਜਸਟਿਸ ਵਾਲਿਆਂ ਨੇ, ਉਹਨਾਂ ਨੇ ਵੀ ਉਸ ਟਾਈਮ ਦੇ ਉੱਤੇ ਇਹਨਾਂ ਨੂੰ $10,000 ਜਿਹੜੇ ਆ ਉਹ ਦਿੱਤੇ ਸੀਗੇ। ਸੋ ਜਿਹੜੇ ਬਾਬਾ ਪੰਜਾਬ ਸਿੰਘ ਸੀਗੇ, ਉਹ ਫੱਟੜ ਹੋਏ ਸੀਗੇ, ਉਹ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਜਿਹੜੀ ਉਹ ਮੌਤ, ਕਿਉਂਕਿ ਪੈਰਾਲਾਈਜ਼ ਹੋ ਗਏ ਸੀ ਉਸ ਗੋਲੀकांड ਤੋਂ ਬਾਅਦ ਚ, ਤੇ 2 ਮਾਰਚ 2020 ਨੂੰ ਬਾਅਦ ਚ ਉਹਨਾਂ ਦੀ ਉਸ ਸੱਟਾਂ ਦੀ ਤਾਬ ਹੀ ਆ ਉਸ ਦੇ ਕਰਕੇ ਮੌਤ ਹੋਈ ਸੀ।
ਪਰ ਅਨਫੋਰਚੂਨੇਟ ਪਾਰਟ ਆ, ਬਹੁਤ ਸਾਰੇ ਜਿਹੜੇ ਆਪਣੇ ਭੈਣ ਭਰਾ ਆ ਭੁੱਲ ਜਾਂਦੇ ਆ। ਮੈਨੂੰ ਲੱਗਦਾ ਨਹੀਂ ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਵੀ ਇਹਨਾਂ ਦੇ ਸੰਬੰਧ ਦੇ ਵਿੱਚ ਅਰਦਾਸ ਹੋਈ ਹੋਊਗੀ ਅੱਜ, ਜਾਂ ਕਰਨਗੇ, ਜਾਂ ਪਿਛਲੇ ਸੰਡੇ ਜਾਂ ਮੋਹਰ ਵਾਲੇ ਸੰਡੇ ਦੇ ਵਿੱਚ।
ਯਾਦ
ਸਾਰੇ ਹੀ ਆਪਣੀ ਜਿਹੜੀ ਜਿੱਥੇ ਜਿੱਥੇ ਵੀ ਗੁਰੂ ਘਰ ਹੈਗੇ ਆ, ਆਪਣੀ ਸੰਗਤ ਨੂੰ ਉਹਨਾਂ ਦੀ ਯਾਦ ਦੇ ਵਿੱਚ ਅਰਦਾਸ ਜ਼ਰੂਰ ਕਰਨੀ ਚਾਹੀਦੀ ਆ ਤੇ ਨਾਲ ਇਸ ਇਨਸੀਡੈਂਟ ਬਾਰੇ ਦੱਸਣਾ ਵੀ ਚਾਹੀਦਾ ਤਾਂ ਕਿ ਫਿਊਚਰ ਦੇ ਬਾਰੇ ਸਾਰੇ ਜਾਣੇ ਅਲਰਟ ਹੋਣ।
ਬਿਲਕੁਲ ਜੀ।
ਜੀ।